ਧਮੋਲੀ ਫਾਟਕ ਤੇ ਰਾਤ ਇੱਕ ਇਹੋ ਜਿਹਾ ਹਾਦਸਾ ਦੇਖਣ ਨੂੰ ਮਿਲਿਆ ਹੈ ਕਿ ਜਿਸ ਨੂੰ ਤੁਸੀਂ ਦੇਖ ਕੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਏ, ਜਿਸ ਨੂੰ ਜਦ ਤੁਸੀਂ ਦੇਖੋਗੇ ਤੇ ਤੁਹਾਡਾ ਇੱਕ ਵਾਰ ਤਾਂ ਦਿਲ ਦਹਿਲ ਜਾਏਗਾ। ਕਿੰਨੀ ਕਾਹਲੀ ਕਰ ਰਹੇ ਆ, ਦੇਖੋ, ਉਹ ਦੇਖੋ ਸਾਹਮਣੇ ਟ੍ਰੇਨ ਆ ਰਹੀ ਹੈ, ਤਾਂ ਆਹ ਦੇਖੋ ਲੇਡੀਜ਼ ਨਿਕਲ ਰਹੇ ਹੈ। ਭੈਣ ਜੀ, ਤੁਹਾਨੂੰ ਦਿਖ ਰਿਹਾ ਟ੍ਰੇਨ ਆ ਰਹੀ ਹੈ, ਤੁਸੀਂ ਥੱਲੋਂ ਨਿਕਲ ਰਹੇ ਹੋ, ਤੁਹਾਨੂੰ ਪਤਾ ਹੈ ਰਾਤੀ ਉਰੇ ਹਾਦਸਾ ਹੋ ਚੁੱਕਿਆ ਹੈ, ਤੁਸੀਂ ਥੱਲੋਂ ਨਿਕਲ ਕੇ ਆ ਰਹੇ ਹੋ। ਥੋੜਾ ਜਿਹਾ ਦੇਖ ਲਿਆ ਕਰੋ, ਬੱਚੇ ਹੈਗੇ ਆਪਣੇ ਛੋਟੇ ਛੋਟੇ, ਕੱਲ ਨੂੰ ਰੁਲ ਜਾਣਗੇ ਜੇ ਕੋਈ ਹਾਦਸਾ ਹੋ ਗਿਆ। ਹਾਂਜੀ, ਤੁਹਾਨੂੰ ਆਪ ਨੂੰ ਸੋਚਣਾ ਚਾਹੀਦਾ, ਟ੍ਰੇਨ ਤੁਹਾਡੇ ਸਾਹਮਣੇ ਆ ਰਹੀ ਹੈ, ਤੁਸੀਂ ਵਿੱਚੋਂ ਨਿਕਲ ਕੇ ਆ ਰਹੇ ਹੋ।
ਘੰਟਾ ਘੰਟਾ ਖੜੀ ਰਹਿੰਦੀ ਹੈ ਤਾਂ ਕਰਕੇ।
ਨਹੀਂ, ਘੰਟਾ ਘੰਟਾ ਤਾਂ ਖੜੀ ਰਹਿੰਦੀ ਹੈ, ਜੇ ਕੱਲ ਨੂੰ ਕੁਝ ਹੋ ਗਿਆ ਫੇਰ ਕੀ ਕਰੋਗੇ ਤੁਸੀਂ ਆਪ? ਭੈਣ ਜੀ, ਤੁਸੀਂ ਇੰਨੀ ਦੇਰ ਤੋਂ
ਅਸੀਂ ਤਾਂ ਇਹੀ ਚਾਹਾਂਗੇ ਵੀ ਨੀਨਾ ਮਿੱਤਲ ਜੀ ਨੂੰ ਜਲਦੀ ਤੋਂ ਜਲਦੀ ਉਰੇ ਕੁਝ ਬਣਾਉਣਾ ਚਾਹੀਦਾ, ਤਾਂ ਕਿ 2-3 ਸਾਲ ਹੀ ਰਹਿ ਗਏ ਉਹਨਾਂ ਦੇ, ਬਹੁਤ ਥੋੜਾ ਟਾਈਮ ਹੈ ਉਰੇ ਉਹਨਾਂ ਦਾ, ਉਹਨਾਂ ਨੂੰ ਕੁਝ ਅੱਛਾ ਕੰਮ ਕਰਕੇ ਜਾਣਾ ਚਾਹੀਦਾ।
ਤੇ ਉਰੇ ਵੀ ਰਾਤੀ ਵੀ ਇੱਕ ਹਾਦਸਾ ਹੋ ਚੁੱਕਿਆ ਜੀ, ਥੱਲੋਂ ਲੋਕੀ ਨਿਕਲਦੇ ਆ।
ਪਤਾ ਹੈ ਜੀ, ਪਤਾ।
ਹਾਂਜੀ ਹਾਂਜੀ। ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਤੇ। ਅਸੀਂ ਖੜੇ ਹਾਂ ਰਾਜਪੁਰਾ ਦੇ ਧਮੋਲੀ ਫਾਟਕ ਤੇ। ਧਮੋਲੀ ਫਾਟਕ ਤੇ ਰਾਤ ਇੱਕ ਇਹੋ ਜਿਹਾ ਹਾਦਸਾ ਦੇਖਣ ਨੂੰ ਮਿਲਿਆ ਹੈ ਕਿ ਜਿਸ ਨੂੰ ਤੁਸੀਂ ਦੇਖ ਕੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਏ, ਜਿਸ ਨੂੰ ਜਦ ਤੁਸੀਂ ਦੇਖੋਗੇ ਤੇ ਤੁਹਾਡਾ ਇੱਕ ਵਾਰ ਤਾਂ ਦਿਲ ਦਹਿਲ ਜਾਏਗਾ। ਕਿਉਂ? ਕਿਉਂਕਿ ਉਸ ਪਾਸੋਂ, ਧਮੋਲੀ ਵਾਲੇ ਪਾਸੋਂ ਜਿਹੜਾ ਹੈਗਾ ਬੰਦਾ ਜਿਹੜਾ ਹੈ ਫਾਟਕ ਦੇ ਥੱਲੋਂ ਜਿਹੜਾ ਮੋਟਰਸਾਈਕਲ ਲੈ ਕੇ ਨਿਕਲਦਾ ਤੇ ਉਹ ਗੱਡੀ ਥੱਲੇ ਜਿਹੜਾ ਹੈ ਆ ਜਾਂਦਾ। ਉਹ ਸਾਫ਼ ਨਜ਼ਰ ਆ ਰਿਹਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਗੱਡੀ ਥੱਲੋਂ ਨਜ਼ਰ ਆਉਂਦਾ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਲੋਕਾਂ ਦੀ ਮੰਗ ਰਹੀ ਹੈ ਕਿ ਉਰੇ ਜਿਹੜਾ ਹੈ ਅੰਡਰ ਬ੍ਰਿਜ ਬਣਨਾ ਚਾਹੀਦਾ ਹੈ। ਰਾਜਪੁਰਾ ਦੇ ਮੈਡਮ ਨੀਨਾ ਮਿੱਤਲ ਜਿਹੜੇ ਵਿਧਾਇਕ ਹੈਗੇ, ਮੈਡਮ ਨੀਨਾ ਮਿੱਤਲ ਐਮਐਲਏ ਰਾਜਪੁਰਾ ਦੇ, ਉਹ ਹਰੇਕ ਆਪਣਾ ਸਪੀਚ ਦੇ ਵਿੱਚ ਇਹ ਕਹਿੰਦੇ ਕਿ ਜਲਦ ਹੀ ਜਿਹੜਾ ਹੈ ਧਮੋਲੀ ਫਾਟਕ ਬਣ ਜਾਏਗਾ। ਉਹਨਾਂ ਵੱਲੋਂ ਜਿਹੜਾ ਹੈਗਾ ਕੋਸ਼ਿਸ਼ਾਂ ਵੀ ਪੂਰੀ ਕੀਤੀ ਜਾ ਰਹੀਆਂ ਤੇ ਜੋ ਸਾਨੂੰ ਦੱਸਿਆ ਗਿਆ ਕਿ ਪਾਸ ਵੀ ਹੋ ਚੁੱਕਿਆ, ਲੇਕਿਨ ਉਹ ਕਦ ਬਣੇਗਾ, ਕਿਉਂਕਿ ਰਾਤ ਵੀ ਬਹੁਤ ਜਿਹੜੀ ਹੈ ਇੱਕ ਦਰਦਨਾਕ ਮੌਤ ਉਰੇ ਦੇਖਣ ਨੂੰ ਮਿਲੀ ਹੈ। ਮੈਂ ਤੁਹਾਨੂੰ ਦੱਸਦਾ, ਇਸ ਧਮੋਲੀ ਫਾਟਕ ਤੇ ਜਦ ਬੱਚੇ ਕ੍ਰਾਸ ਕਰਦੇ ਹੈ, ਪਰਲੀ ਸਾਈਡ ਜਿਹੜਾ ਹੈ ਸਕੂਲ ਹੈ, ਉਰ ਤੋਂ ਬੱਚੇ ਜਿਹੜੇ ਲੰਘ ਕੇ ਜਾਂਦੇ ਹੈ, ਉਹ ਸਕੂਲਾਂ ਦੇ ਵੱਲ ਜਾਂਦੇ ਆ, ਉਹਨਾਂ ਦੇ ਕੋਲ ਸਾਈਕਲ, ਮੋਟਰਸਾਈਕਲ ਵਗੈਰਾ ਜਿਹੜੀਆਂ ਹੁੰਦੀਆਂ, ਵਾਹਨ ਹੁੰਦੇ ਆ, ਉਹ ਕਦੀ ਵੀ ਕੋਈ ਹਾਦਸੇ ਦਾ ਸ਼ਿਕਾਰ ਹੋ ਸਕਦੇ ਆ। ਸੋ ਪਿੰਡ ਦੇ ਜਿਹੜੇ ਸਰਪੰਚ ਹੈ ਉਹ ਸਾਡੇ ਨਾਲ ਇਸ ਟਾਈਮ ਮੌਜੂਦ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਰਾਤ ਦੀ ਘਟਨਾ ਜਿਹੜੀ ਹੋਈ ਹੈ ਉਹ ਗੱਲ ਕਰ ਦਾਂਗੇ ਕਿ ਕਿਸ ਤਰ੍ਹਾਂ, ਕਿਹੜਾ ਪਰਿਵਾਰ ਸੀ ਜਿਨ੍ਹਾਂ ਦਾ ਰਾਤੀ ਬੱਚਾ ਜਿਹੜਾ ਹੈ ਮੋਟਰਸਾਈਕਲ ਲੈ ਕੇ ਆ ਰਿਹਾ ਸੀ ਤੇ ਉਹ ਗੱਡੀ ਥੱਲੇ ਆ ਗਿਆ। ਸੋ ਕੀ ਗੱਲ ਹੋਈ ਹੈ ਜੀ ਸਾਰੀ, ਤੁਸੀਂ ਦੱਸੋ ਤੇ ਕਿਹੜੀ ਕਿਹੜੀ ਕਮੀਆਂ ਹੈਗੀਆਂ ਜਿਹੜੀਆਂ ਉਰੇ ਪੂਰੀ ਹੋਣ ਵਾਲੀਆਂ?
ਰਾਤ ਜੀ ਤਕਰੀਬਨ 12:35 ਮਿੰਟ ਤੇ ਇਹ ਹਾਦਸਾ ਹੋਇਆ ਜਿਹੜਾ, ਤੇ 12:45 ਮਿੰਟ ਤੇ ਮੈਨੂੰ ਗੇਟਮੈਨ ਨੇ ਬੁਲਾਇਆ ਵੀ ਇਹ ਬੰਦਾ ਜਿਹੜਾ ਡੈਥ ਹੋਈ ਹੈ, ਇਹ ਤੁਹਾਡੇ ਪਿੰਡ ਦਾ, ਇਹਦੇ ਪਛਾਣੋ। ਚਲੋ ਨਹੀਂ ਪਛਾਣ ਹੋਇਆ, ਰਾਤ ਨੂੰ ਪਤਾ ਨਹੀਂ ਸੀ, ਸ਼ਹੀਦ ਊਧਮ ਸਿੰਘ ਕਲੋਨੀ ਦਾ ਨਿਕਲਿਆ।
ਹਾਂਜੀ ਹਾਂਜੀ।
ਸਵੇਰੇ ਮੈਂ ਪਤਾ ਕਰਿਆ, ਉਸ ਤੋਂ ਮੈਂ 3 ਸਾਲ ਪਹਿਲਾਂ ਨਾ ਐਪਲੀਕੇਸ਼ਨਾਂ ਦੇ ਦੇ ਕੇ ਡੀਸੀ ਨੂੰ ਵੀ ਦਿੱਤੀ ਹੈ, ਡੀਸੀ ਨੇ ਡੀਆਰਐਮ ਨੂੰ ਭੇਜੀ ਹੈ, ਡੀਆਰਐਮ ਕੋਲ ਵੀ ਅਸੀਂ 10 ਚੱਕਰ ਲਗਾ ਚੁੱਕੇ ਹਾਂ ਅੰਡਰਪਾਸ ਬਾਰੇ, ਤੇ ਉੱਥੋਂ ਵੀ ਸਾਨੂੰ ਇਹੀ ਬਹਾਨਾ ਮਿਲਦਾ, 2 ਮਹੀਨੇ ਲੱਗਣਗੇ, 4 ਮਹੀਨੇ ਲੱਗਣਗੇ, 6 ਮਹੀਨੇ ਲੱਗਣਗੇ। ਹੁਣ ਵੀ ਉਹ ਐਪਲੀਕੇਸ਼ਨਾਂ ਸਾਡੀਆਂ ਹੈਗੀਆਂ ਸਾਡੇ ਕੋਲ ਸਭ ਦੀ, ਉਹ ਕਹਿ ਦਿੰਦੇ ਪਾਸ ਹੋ ਗਿਆ ਜਿਹੜੇ ਵੀ ਜਾਂਦੇ ਆ। ਹੁਣ ਅਸੀਂ ਗਏ ਸੀ, ਹਫ਼ਤਾ ਪਹਿਲਾਂ ਵੀ ਗਏ ਸੀ ਡੀਆਰਐਮ ਕੋਲ, ਉਹਨਾਂ ਨੇ
ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕ ਜਿਹੜੇ ਹੈ, ਲੋਕਾਂ ਨੂੰ ਵੀ ਥੋੜਾ ਸੋਚਣਾ ਚਾਹੀਦਾ ਕਿ ਕਿਸ ਤਰ੍ਹਾਂ ਉਹ ਥੱਲੇ ਫਾਟਕ ਦੇ ਥੱਲੋਂ ਜਿਹੜਾ ਹੈ ਗੱਡੀਆਂ ਕੱਢਦੇ, ਜਦ ਕਿ ਸਰਕਾਰ ਵੱਲੋਂ ਇੱਕ ਸਾਫ਼ ਹਦਾਇਤ ਹੈ ਕਿ ਗੈਰ ਕਾਨੂੰਨੀ ਕੰਮ ਹੈ ਜਿਹੜਾ ਗੱਡੀਆਂ ਥੱਲੋਂ ਕੱਢੇਗਾ, ਹਾਦਸੇ ਤਾਂ ਹੋਣੇ ਲਾਜ਼ਮੀ ਹੈ। ਕੀ ਕਹਿ ਰਹੇ ਸੀ?
ਉੱਥੇ ਫਿਰ ਸਾਨੂੰ ਉਹਨਾਂ ਨੇ ਇੱਕ ਇਹ ਕਿਹਾ ਵੀ ਤੁਹਾਡੀ ਫਾਈਲ ਉਹ ਕੰਪਲੀਟ ਹੋ ਚੁੱਕੀ ਆ, 6 ਮਹੀਨੇ ਹੋ ਗਏ ਕੰਪਲੀਟ ਹੋਈ ਨੂੰ, ਤੇ 6 ਮਹੀਨੇ ਹੋਰ ਨਹੀਂ ਤੁਹਾਡਾ ਕੰਮ ਚੱਲ ਸਕਦਾ। ਮੈਂ ਕਿਹਾ ਉਹ ਕਾਰਨ ਕੀ ਹੈ? ਕਹਿੰਦੇ ਕਿਸੇ ਪੋਲੀਟੀਸ਼ੀਅਨ ਤੋਂ, ਕਿਸੇ ਮੰਤਰੀ ਤੋਂ ਫੋਨ ਕਰਾਓ ਤਾਂ ਤੁਹਾਡੀ ਫਾਈਲ ਅੱਗੇ ਚੱਲੇਗੀ।
ਤੇ ਮੈਡਮ ਵਿਧਾਇਕਾ ਮੈਡਮ ਤਾਂ ਕਹਿੰਦੇ ਕਿ ਇਹ ਪਾਸ ਹੋ ਚੁੱਕਿਆ ਹੈ, ਹੁਣ ਇਹ ਜਲਦ ਬਣ ਜਾਏਗਾ।
ਨਹੀਂ, ਸਾਨੂੰ ਤਾਂ ਉੱਥੇ ਅਫਸਰਾਂ ਨੇ ਇਹੀ ਕਿਹਾ, ਮੈਂ ਅੰਬਾਲੇ ਖੁਦ ਗਿਆ ਸੀ ਪੰਜ ਸੱਤ ਬੰਦੇ ਲੈ ਕੇ, ਅਸੀਂ 10 ਬੰਦੇ ਤਾਂ ਪੱਕੇ ਜਾਂਦੇ ਹਾਂ।
ਹਾਂਜੀ ਹਾਂਜੀ
3 ਸਾਲ ਤੋਂ ਜਾ ਰਹੇ ਹਾਂ ਅਸੀਂ, 10-10 ਗੇੜੇ ਲਾ ਚੁੱਕੇ ਹਾਂ।
ਤੇ ਮਤਲਬ ਉਰੇ ਕੋਈ ਪਾਸ ਨਹੀਂ ਹੋਇਆ ਅੰਡਰ ਬ੍ਰਿਜ?
ਨਹੀਂ, ਪਾਸ ਤਾਂ ਹੋਇਆ ਹੋਇਆ, ਉਹ ਕਹਿੰਦੇ ਕਿ ਵੀ ਕਿਸੇ ਦੀ ਫੋਨ ਕਰਾਓ ਸਾਨੂੰ ਤਾਂ ਤੁਹਾਡਾ ਕੰਮ ਹੋਵੇਗਾ।
ਤੇ ਕਿੰਨਾ ਕੁ ਬੱਚਾ ਉਰ ਤੋਂ ਸਰਪੰਚ ਸਾਹਿਬ ਨਿਕਲਦਾ ਤੁਹਾਡੇ ਪਿੰਡ ਤੋਂ?
ਬੱਚੇ ਰੋਜ਼ ਟ੍ਰੇਨ ਦੇ ਨੀਚੇ ਤੋਂ ਨਿਕਲਦੇ ਆ, ਉੱਪਰੋਂ ਵੀ ਨਿਕਲਦੇ।
ਹਾਂਜੀ ਹਾਂਜੀ
ਤੁਹਾਨੂੰ ਫੋਟੋਆਂ ਦਿਖਾ ਦਿੰਨਾ ਮੈਂ, ਕੱਲੇ ਕੱਲੇ ਦੀ ਬਣਾਈ ਹੋਈਆਂ ਫੋਟੋਆਂ ਮੈਂ ਡੀਆਰਐਮ ਨੂੰ ਵੀ ਭੇਜੀ ਵੀ ਆ, ਸਾਰੇ ਅਫਸਰਾਂ ਨੂੰ ਭੇਜੀ ਵੀ ਆ, ਡੀਸੀ ਨੂੰ ਵੀ ਮੈਂ ਕਿਹਾ ਭੇਜੀ ਵੀ ਆ, ਸਾਡੀ ਐਪਲੀਕੇਸ਼ਨਾਂ ਵੀ ਉੱਥੇ ਗਈ ਵੀ ਆ, ਨੰਬਰ ਵੀ ਦੇ ਦਿੰਨਾ ਤੁਹਾਨੂੰ ਸਾਰੇ ਜਿਹੜੇ ਵੀ ਨੰਬਰ ਲੱਗੇ ਵੇ ਆ ਸਾਡੇ ਕੋਲ, ਲੇਕਿਨ ਕੋਈ ਗੌਰ ਨਹੀਂ ਕਰ ਰਿਹਾ ਇੱਥੇ।
ਕੀ ਕਹਿਣਾ ਚਾਹੋਗੇ ਜੀ ਤੁਸੀਂ?
15-20 ਹਜ਼ਾਰ ਬੱਚਾ ਡੇਲੀ ਨਿਕਲਦਾ ਜੀ ਇੱਥੋਂ, ਘੱਟੋ ਘੱਟ 10 ਸਕੂਲ ਇੱਧਰ ਹੈ।
ਹਾਂਜੀ ਹਾਂਜੀ
ਉਹ ਡੇਲੀ ਖਤਰੇ ਦਾ ਘੰਟੀ ਵੱਜਦੀ ਹੈ ਉਰੇ।
ਹਾਂਜੀ ਹਾਂਜੀ
ਬਹੁਤ ਮੁਸ਼ਕਲ ਹੈ, ਇੱਥੇ ਅੰਡਰਪਾਸ ਬਣਨਾ ਚਾਹੀਦਾ ਤਾਂ ਕਿ ਲੋਕਾਂ ਨੂੰ ਸੁਵਿਧਾ ਹੋ ਸਕੇ।
ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਰ, ਇਹ ਦੇਖੋ, ਇਹ ਕਿਸੇ ਸ਼ੌਂਕ ਨਾਲ ਤਾਂ ਕੋਈ ਨੀਚੋਂ ਨਿਕਲਦਾ ਨਹੀਂ ਜਾਂ ਟ੍ਰੇਨ ਦੇ ਕਾਨੂੰਨ ਦੀ ਉਲੰਘਣਾ ਨਹੀਂ ਕਰਦਾ ਜੀ। ਇਹ ਮਜਬੂਰੀ ਹੈ ਜੀ ਬੱਚਿਆਂ ਦੀ ਵੀ, ਹੋਰ ਲੋਕਾਂ ਦੀ ਵੀ ਜੀ, ਕਿ ਟ੍ਰੇਨ ਖੜਦੀ ਹੈ ਜੀ, 2-2 3-3 ਘੰਟੇ ਖੜ ਜਾਂਦੀ ਹੈ ਜੀ ਮਾਲ ਗੱਡੀ ਇੱਥੇ, ਕ੍ਰੋਸਿੰਗ ਬੰਦ ਹੋ ਜਾਂਦੀ ਹੈ ਜੀ। ਜੇ ਫਾਟਕ ਵੀ ਬੰਦ ਹੁੰਦੇ ਆ ਤਾਂ ਮਿਨੀਮਮ ਅੱਧਾ ਘੰਟਾ ਪੌਣਾ ਘੰਟਾ ਤਾਂ ਬੰਦ ਰਹਿੰਦੇ ਆ ਜੀ ਇਹ।
ਹਾਂਜੀ ਹਾਂਜੀ
ਤਾਂ ਮਜਬੂਰੀ ਬਸ ਲੋਕਾਂ ਨੂੰ ਨਿਕਲਣਾ ਪੈਂਦਾ ਜੀ, ਤਾਂ ਇਸ ਕਰਕੇ ਅੰਡਰਪਾਸ ਬਣ ਜਾਂਦਾ ਚੰਗੀ ਗੱਲ ਹੈ ਜੀ, ਹੋਰ ਜਾਨਾਂ ਵੀ ਬਚ ਸਕਦੀਆਂ ਜੀ, ਕੋਈ ਹੋਰ ਹਾਦਸਾ ਨਾ ਹੋਵੇ ਜੀ।
ਠੀਕ ਹੈ ਜੀ।
ਤਿੰਨ ਚਾਰ ਤਿੰਨ ਚਾਰ ਹਾਦਸੇ ਹੋ ਚੁੱਕੇ ਆ ਇਸ ਤੋਂ ਪਹਿਲਾਂ।
ਹੋਰ ਕੁਝ? ਸੋ ਤੁਸੀਂ ਦੇਖ ਸਕਦੇ ਹੋ ਲੋਕ ਵੀ ਉਰੇ ਖੜੇ ਆ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਾਫੀ ਕਾਫੀ ਦੇਰ ਜਿਹੜਾ ਫਾਟਕ ਬੰਦ ਰਹਿੰਦਾ ਹੈ, ਅੰਡਰਪਾਸ ਦੀ ਮੰਗ ਕੀਤੀ ਜਾ ਰਹੀ ਹੈ। ਰਾਤ ਵੀ ਵੱਡਾ ਇੱਕ ਹਾਦਸਾ ਉਰੇ ਦੇਖਣ ਨੂੰ ਮਿਲਿਆ ਜੀ, ਕੀ ਕਹਿਣਾ ਚਾਹੋਗੇ?
ਇਹ ਤਾਂ ਬੜਾ ਬੁਰਾ ਹਾਲ ਹੈ। ਸੰਦੀਪ ਚੌਧਰੀ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ News89 ਦਾ, ਜਿਹੜਾ ਤੁਸੀਂ ਇੱਥੇ ਆ ਕੇ ਇਹਦੀ ਕਵਰੇਜ ਕਰ ਰਹੇ ਹੋ। ਬਹੁਤ ਵਾਰ ਇਹਦੀਆਂ ਵੀਡੀਓਜ਼ ਵੀ ਜਿਹੜੀਆਂ ਹੈਗੀਆਂ ਇੱਥੇ ਪਾਈਆਂ ਹੈਗੀਆਂ ਵੀ ਲੰਮੀਆਂ ਲੰਮੀਆਂ ਲਾਈਨਾਂ ਹੁੰਦੀਆਂ ਔਰ ਬਹੁਤ ਇੱਥੇ ਨਾਮੀ ਜਿਹੜੇ ਸਕੂਲ ਹੈਗੇ ਪਿੱਛੇ ਆਪਣੇ ਹੈ, ਉਹਨਾਂ ਦੇ ਬੱਚੇ, ਛੋਟੇ ਛੋਟੇ ਬੱਚੇ ਆਟੋਆਂ 'ਚ ਬੈਠੇ ਹੁੰਦੇ ਨੇ, ਗੱਡੀਆਂ 'ਚ ਬੈਠੇ ਹੁੰਦੇ ਨੇ। ਇਹ ਡੇਢ ਡੇਢ ਘੰਟਾ, 2-2 ਘੰਟੇ ਇੱਥੇ ਮਾਲ ਗੱਡੀਆਂ ਖੜ੍ਹ ਜਾਂਦੀਆਂ ਔਰ ਬੁਰਾ ਹਾਲ ਹੁੰਦਾ ਇੱਥੇ। ਨਾ ਤਾਂ ਕੋਈ ਦੇਖੋ ਪ੍ਰਬੰਧ ਕੋਈ ਪਾਣੀ ਦਾ ਹੈ, ਨਾ ਕਿਸੇ ਸਿਸਟਮ ਦਾ ਹੈ। ਇਹਨਾਂ ਨੂੰ ਮੇਰੇ ਖਿਆਲ ਤੇ ਰੇਲਵੇ ਬੋਰਡ ਦੇ ਜਿਹੜੇ ਉੱਚ ਅਧਿਕਾਰੀ ਨੇ, ਉਹਨਾਂ ਦੇ ਨਾਲ ਵੀ ਕਾਫੀ ਮੀਟਿੰਗਾਂ ਹੋ ਚੁੱਕੀਆਂ। ਜਿਵੇਂ ਹੁਣ ਤੁਹਾਨੂੰ ਸਰਪੰਚ ਸਾਹਿਬ ਨੇ ਵੀ ਪਹਿਲਾਂ ਦੱਸ ਕੇ ਹਟੇ ਨੇ, ਜੋ ਸਾਡੇ ਇੱਥੇ ਐਮਸੀ ਵੀ ਨੇ, ਵੀ ਇਹਨਾਂ ਨੇ ਵੀ ਬਹੁਤ ਉਪਰਾਲੇ ਕੀਤੇ ਨੇ ਔਰ ਕਿਹਾ ਉੱਚ ਅਧਿਕਾਰੀਆਂ ਤੱਕ, ਪਰ ਮੈਂ ਜਾਣਦਾ ਪਤਾ ਨਹੀਂ ਤਾਂ ਸਰਕਾਰਾਂ ਸੁੱਤੀਆਂ ਪਈਆਂ ਹੋਈਆਂ ਨੇ ਜਾਂ ਸਾਡੇ, ਅਸੀਂ ਤਾਂ ਬੇਨਤੀਆਂ ਕਰਾਂਗੇ ਜੋ ਇਲਾਕੇ ਦੇ ਸਾਡੇ ਵਿਧਾਇਕ ਵੀ ਨੇ ਮੈਡਮ ਨੀਨਾ ਮਿੱਤਲ ਜੀ, ਵੀ ਤੁਹਾਨੂੰ ਲੋਕਾਂ ਨੇ ਜਿੱਤ ਕੇ ਪਹਿਲ ਦੇ ਆਧਾਰ ਦੇ ਉੱਤੇ ਇੱਥੇ ਐਮਐਲਏ ਬਣਾਇਆ, ਤਾਂ ਪਲੀਜ਼ ਤੁਸੀਂ ਵੀ ਲੋਕਾਂ ਦੀ ਮੰਗ ਨੂੰ ਔਰ ਇਹਨਾਂ ਬੱਚਿਆਂ ਦੇ ਉੱਤੇ ਤਰਸ ਦੇ ਆਧਾਰ ਦੇ ਉੱਤੇ ਤੁਸੀਂ ਕੁਝ ਉਪਰਾਲਾ ਕਰੋ। ਇਹ ਅੰਡਰਪਾਸ ਜਿਹੜਾ ਹੈਗਾ ਉਹ ਜਲਦੀ ਜਿਹੜਾ ਹੈਗਾ ਤੋਂ ਚਾਲੂ ਹੋਵੇ ਤੇ ਲੋਕਾਂ ਨੂੰ ਜਿਹੜਾ ਹੈਗਾ ਉਹ ਰਾਹਤ ਮਿਲ ਸਕੇ। ਲੋਕਾਂ ਨੂੰ ਬਹੁਤ ਬੁਰਾ ਹਾਲ ਹੈ ਇੱਥੇ ਸੰਦੀਪ ਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਲੇਡੀਜ਼ ਵੀ ਉਰੇ ਖੜੀਆਂ, ਕਾਫੀ ਦੇਰ ਹੋ ਚੁੱਕੀ ਹੈ, ਹਜੇ ਵੀ ਫਾਟਕ ਬੰਦ ਹੋ ਚੁੱਕਿਆ ਹੈ ਤੇ ਟ੍ਰੇਨ ਉੱਥੇ ਹੀ ਖੜੀ ਹੈ, ਲੇਕਿਨ ਫਾਟਕ ਬੰਦ ਹੋ ਚੁੱਕਿਆ, ਧੁੱਪ ਬਹੁਤ ਤੇਜ਼ ਹੈ। ਕੀ ਕਹਿਣਾ ਚਾਹੋਗੇ ਭੈਣ ਜੀ ਤੁਸੀਂ ਇੰਨੀ ਦੇਰ ਤੋਂ ਉਰੇ ਖੜੇ ਹੋ?
ਅਸੀਂ ਤਾਂ ਇਹੀ ਚਾਹਾਂਗੇ ਵੀ ਨੀਨਾ ਮਿੱਤਲ ਜੀ ਨੂੰ ਜਲਦੀ ਤੋਂ ਜਲਦੀ ਉਰੇ ਕੁਝ ਬਣਾਉਣਾ ਚਾਹੀਦਾ, ਤਾਂ ਕਿ 2-3 ਸਾਲ ਹੀ ਰਹਿ ਗਏ ਉਹਨਾਂ ਦੇ, ਬਹੁਤ ਥੋੜਾ ਟਾਈਮ ਹੈ ਉਰੇ ਉਹਨਾਂ ਦਾ, ਉਹਨਾਂ ਨੂੰ ਕੁਝ ਅੱਛਾ ਕੰਮ ਕਰਕੇ ਜਾਣਾ ਚਾਹੀਦਾ।
ਤੇ ਉਰੇ ਵੀ ਰਾਤੀ ਵੀ ਇੱਕ ਹਾਦਸਾ ਹੋ ਚੁੱਕਿਆ ਜੀ, ਥੱਲੋਂ ਲੋਕੀ ਨਿਕਲਦੇ ਆ।
ਪਤਾ ਹੈ ਜੀ, ਪਤਾ।
ਹਾਂਜੀ ਹਾਂਜੀ
ਕਰਨਾ ਚਾਹੀਦਾ ਜੀ ਨੀਨਾ ਮਿੱਤਲ ਜੀ ਨੂੰ ਜਲਦੀ ਤੋਂ ਜਲਦੀ।
ਸੋ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਬਜ਼ੁਰਗੋ, ਕੀ ਕਹਿਣਾ ਚਾਹੋਗੇ ਤੁਸੀਂ? ਰਾਤੀ ਵੀ ਉਰੇ ਹਾਦਸਾ ਹੋਇਆ, ਪਿੰਡ ਦਾ ਇੱਕ ਨੌਜਵਾਨ ਮੁੰਡਾ ਮਰ
ਦੇਖੋ ਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਹੁਣ ਇੰਨੀ ਸੰਗਤ ਪਰੇਸ਼ਾਨ ਹੋ ਰਹੀ ਹੈ, ਆ ਕੇ ਦੂਜੀ ਵੀ 2-2 ਘੰਟੇ ਖੜਦੇ ਆ, ਬੱਚੇ ਪੜ੍ਹਨੇ ਵਾਲੇ ਵੀ 2-2 ਘੰਟੇ ਖੜਦੇ ਆ, ਥੱਲੇ ਨੂੰ ਨਿਕਲ ਨਿਕਲ ਕੇ ਕੋਈ ਕਿੱਦਾਂ ਗਿਰਦਾ, ਕੋਈ ਕਿੱਦਾਂ ਗਿਰਦਾ। ਬਾਕੀ ਚਲੋ ਇਹਨਾਂ ਦੀ ਅਫਸਰਾਂ ਦੀ ਮੌਜ ਹੈ ਜੀ, ਜਿੱਦਾਂ ਕਰਦੇ ਆ ਪਰੇਸ਼ਾਨ ਸੰਗਤ ਨੂੰ ਕਰੀ ਜਾਣ, ਹੋਰ ਕੀ।
ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜਾ ਹੈ ਨਹੀਂ ਹਟਦੇ, ਇਹ ਲਗਾਤਾਰ ਜਿਹੜਾ ਹੈ ਫਾਟਕ ਬੰਦ ਹੋਣ ਤੋਂ ਬਾਅਦ ਵੀ ਜਿਹੜਾ ਹੈ ਨੀਚੋਂ ਨਿਕਲਣ ਦੀ ਕੋਸ਼ਿਸ਼ ਕਰਦੇ ਆ। ਸੋ ਇਹਨਾਂ ਦੀ ਵੀ ਇੱਕ ਮਜਬੂਰੀ ਹੈ ਕਿਉਂਕਿ ਧੁੱਪ ਬਹੁਤ ਤੇਜ਼ ਹੋ ਚੁੱਕੀ ਹੈ। ਸਾਹਮਣੇ ਜਿਹੜੇ ਹੈਗੇ ਉਹ ਵੀ ਰੋਕਦੇ ਆ ਇਹਨਾਂ ਨੂੰ, ਮੁਲਾਜ਼ਮ ਜਿਹੜੇ ਹੈ ਵੀ ਨਾ ਨਿਕਲੋ, ਲੇਕਿਨ ਇਹ ਫਿਰ ਵੀ ਤੁਸੀਂ ਦੇਖ ਸਕਦੇ ਹੋ ਟ੍ਰੇਨ ਆ ਰਹੀ ਹੈ ਤੇ ਕਿੰਨੀ ਕਾਹਲੀ ਕਰ ਰਹੇ ਆ। ਦੇਖੋ, ਉਹ ਦੇਖੋ ਸਾਹਮਣੇ ਟ੍ਰੇਨ ਆ ਰਹੀ ਹੈ, ਤਾਂ ਆਹ ਦੇਖੋ ਲੇਡੀਜ਼ ਨਿਕਲ ਰਹੇ ਆ। ਭੈਣ ਜੀ, ਤੁਹਾਨੂੰ ਦਿਖ ਰਿਹਾ ਟ੍ਰੇਨ ਆ ਰਹੀ ਹੈ, ਤੁਸੀਂ ਥੱਲੋਂ ਨਿਕਲ ਰਹੇ ਹੋ, ਤੁਹਾਨੂੰ ਪਤਾ ਹੈ ਰਾਤੀ ਉਰੇ ਹਾਦਸਾ ਹੋ ਚੁੱਕਿਆ ਹੈ, ਤੁਸੀਂ ਥੱਲੋਂ ਨਿਕਲ ਕੇ ਆ ਰਹੇ ਹੋ। ਥੋੜਾ ਜਿਹਾ ਦੇਖ ਲਿਆ ਕਰੋ, ਬੱਚੇ ਹੈਗੇ ਆਪਣੇ ਛੋਟੇ ਛੋਟੇ, ਕੱਲ ਨੂੰ ਰੁਲ ਜਾਣਗੇ ਜੇ ਕੋਈ ਹਾਦਸਾ ਹੋ ਗਿਆ। ਹਾਂਜੀ, ਤੁਹਾਨੂੰ ਆਪ ਨੂੰ ਸੋਚਣਾ ਚਾਹੀਦਾ, ਟ੍ਰੇਨ ਤੁਹਾਡੇ ਸਾਹਮਣੇ ਆ ਰਹੀ ਹੈ, ਤੁਸੀਂ ਵਿੱਚੋਂ ਨਿਕਲ ਕੇ ਆ ਰਹੇ ਹੋ।
ਪਿੱਛੇ ਹੈ। ਘੰਟਾ ਘੰਟਾ ਖੜੀ ਰਹਿੰਦੀ ਹੈ ਤਾਂ ਕਰਕੇ।
ਨਹੀਂ, ਘੰਟਾ ਘੰਟਾ ਤਾਂ ਖੜੀ ਰਹਿੰਦੀ ਹੈ, ਜੇ ਕੱਲ ਨੂੰ ਕੁਝ ਹੋ ਗਿਆ ਫਿਰ ਕੀ ਕਰੋਗੇ ਤੁਸੀਂ ਆਪ?
ਕੋਈ ਮੌਤ ਦੀ ਪਰਵਾਹ ਨਹੀਂ ਕਰਦਾ ਹੈ, ਮੌਤ ਯਾਨੀ ਖੜ ਨਹੀਂ ਸਕਦਾ, 2-2 ਘੰਟੇ ਖੜਨਾ ਪੈਂਦਾ। ਇਹ ਟ੍ਰੇਨ ਇੱਥੇ 2 ਘੰਟੇ ਖੜੇਗੀ ਜਿਹੜੀ ਆ ਰਹੀ ਹੈ ਹੁਣ, 2 ਘੰਟੇ ਕੋਈ ਖੜ ਨਹੀਂ ਸਕਦਾ ਧੁੱਪ 'ਚ।
ਸੋ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕਹਿਣਾ ਹੈ ਕਿ ਇਹ ਵੀ 2-2 ਘੰਟੇ ਜਿਹੜੀ ਟ੍ਰੇਨ ਵਿੱਚ ਆ ਕੇ ਖੜੀ ਹੋ ਜਾਂਦੀ ਹੈ।
2-2 ਘੰਟੇ ਟ੍ਰੇਨ ਖੜੀ ਰਹਿੰਦੀ ਹੈ, 2-2 ਘੰਟੇ ਟ੍ਰੇਨ ਖੜੀ ਰਹਿੰਦੀ ਹੈ।
ਹਾਂਜੀ ਹਾਂਜੀ
ਇਹਦਾ ਇਲਾਜ ਵੀ ਕਰੋ ਨਾ ਕੋਈ ਫਿਰ।
ਇਸੀ ਕਰਕੇ ਅਸੀਂ ਆਏ ਹਾਂ ਜੀ।
ਸਾਨੂੰ ਮਜਬੂਰੀ ਨੂੰ ਜਾਣਾ ਪੈਂਦਾ ਇੱਧਰ।
ਸੋ ਲੋਕ ਵੀ ਇਹ ਕਹਿੰਦੇ ਕਿ ਉਰੇ 2-2 ਘੰਟੇ ਜਿਹੜੀ ਟ੍ਰੇਨ ਵਿੱਚ ਖੜਦੀ ਹੈ ਤੇ ਅਸੀਂ ਕੀ ਕਰੀਏ?
2 ਘੰਟੇ ਪਹਿਲਾਂ ਵੇਟ ਕਰੀ ਜਾਣ ਦੀ ਉਧਰਲੇ ਪਾਸੇ।
ਸੋ ਲੋਕਾਂ ਦੀ ਵੀ ਮਜਬੂਰੀ ਹੈ, ਧੁੱਪ ਦੇ ਵਿੱਚ ਖੜੇ ਆ ਲੋਕ ਤੇ ਇਸ ਬਾਰੇ ਸਰਕਾਰਾਂ ਨੂੰ ਸੋਚਣਾ ਚਾਹੀਦਾ। ਇਹ ਸੀਸੀਟੀਵੀ ਕੈਮਰਾ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਹੇ ਹਾਂ, ਤੇ ਇਸ ਦੇ ਵਿੱਚ ਜਿਹੜਾ ਹੈ ਰਾਤੀ ਜਿਹੜੀ ਹੈ ਦੁਰਘਟਨਾ ਜਿਹੜੀ ਹੈ ਕੈਦ ਹੋਈ ਹੈ, ਜਿਹੜੀ ਤੁਸੀਂ ਸੀਸੀਟੀਵੀ ਕੈਮਰੇ ਦੇ ਵਿੱਚ ਦੇਖ ਪਾ ਰਹੇ ਹੋ। ਸੋ।
ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ, ਜਿਹੜੇ ਕਿ ਲੋਕਾਂ ਨੂੰ ਆਸ਼ਵਾਸਨ ਦੇ ਰਹੇ ਕਿ ਉਰੇ ਅੰਡਰ ਪਾਸ ਜਿਹੜਾ ਪਾਸ ਹੋ ਚੁੱਕਿਆ ਹੈ ਔਰ ਉਹ ਪਾਸ ਵੀ ਹੋ ਚੁੱਕਿਆ ਤੇ ਉਹਦਾ ਕੰਮ ਕਦ ਤੋਂ ਸਟਾਰਟ ਹੁੰਦਾ ਹੈ। ਸੋ ਲੋਕੀ ਬੇਨਤੀ ਕਰ ਰਹੇ ਆ ਮੈਡਮ ਕਿ ਜਲਦੀ ਤੋਂ ਜਲਦੀ ਜਿਹੜਾ ਹੈ ਉਹਦਾ ਕੰਮ ਸ਼ੁਰੂ ਕਰਾਇਆ ਜਾਏ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਸਹੂਲਤ ਹੋਵੇ ਤੇ ਲੋਕ ਆਪਣੀ ਜਾਨ ਇਸ ਫਾਟਕ ਤੇ ਨਾ ਗਵਾ ਸਕਣ। ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, News89 Punjab.